ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਸਵਾਗਤ ਕਰਦੀ ਹਾਂ ਆਪਣੇ ਨਵੇਂ ਚੈਨਲ Khushi Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਆਪਾਂ ਲੈ ਲਿਆ ਜੀ ਪਿਆਜ਼, ਟਮਾਟਰ ਤੇ ਮਿਰਚਾਂ। ਇਹਨਾਂ ਨੂੰ ਆਪਾਂ ਰਫਲੀ ਚੌਪ ਕਰ ਲਿਆ। ਹੁਣ ਆਪਾਂ ਲੈ ਲਿਆ ਜੀ ਪਨੀਰ। ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਆਪਾਂ ਲੈ ਲਈਏ ਜੀ ਕੜਾਈ। ਕੜਾਈ ਦੇ ਵਿੱਚ ਆਪਾਂ ਪਾਵਾਂਗੇ ਜੀ ਤੇਲ। ਤੇਲ ਆਪਾਂ ਪਾ ਲਿਆ ਜੀ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋਣ ਲੱਗ ਗਿਆ ਜੀ। ਤੇਲ ਨੂੰ ਆਪਾਂ ਗਰਮ ਕਰਾਂਗੇ। ਗਰਮ ਕਰਕੇ ਆਪਣਾ ਤੇਲ ਗਰਮ ਹੋ ਚੁੱਕਿਆ ਜੀ। ਤੇਲ ਦੇ ਵਿੱਚ ਆਪਾਂ ਪਾਤੀਆਂ ਮਿਰਚਾਂ। ਮਿਰਚਾਂ ਤੋਂ ਬਾਅਦ ਆਪਾਂ ਪਾਵਾਂਗੇ ਜੀ ਪਿਆਜ਼। ਥੋੜ੍ਹਾ ਜਿਹਾ ਵਿੱਚ ਆਪਾਂ ਪਾਵਾਂਗੇ ਜੀ ਜੀਰਾ। ਪਿਆਜ਼ ਨੂੰ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਦੇਵਾਂਗੇ ਜੀ। ਵਿੱਚ ਆਪਾਂ ਪਾਵਾਂਗੇ ਜੀ ਟਮਾਟਰ। ਇਹ ਮਸਾਲੇ ਨੂੰ ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨਾ। ਮਸਾਲਾ ਪਨੀਰ ਦੀ ਭੁਰਜੀ 'ਚ ਜੀ ਖੜ੍ਹਾ ਖੜ੍ਹਾ ਹੀ ਮਸਾਲਾ ਸਵਾਦ ਲੱਗਦਾ। ਵਿੱਚ ਆਪਾਂ ਪਾ ਦਿੱਤਾ ਜੀ ਗਰਮ ਮਸਾਲਾ। ਆਪਾਂ ਪਾਵਾਂਗੇ ਜੀ ਧਨੀਆ ਪਾਊਡਰ। ਵਿੱਚ ਪਾਤੀ ਆਪਾਂ ਹਲਦੀ। ਵਿੱਚ ਪਾਤੀਆਂ ਕਾਲੀਆਂ ਮਿਰਚਾਂ। ਵਿੱਚ ਪਾਵਾਂਗੇ ਜੀ ਆਪਾਂ ਰੈੱਡ ਚਿੱਲੀ, ਥੋੜ੍ਹੀਆਂ ਜਿਹੀਆਂ ਰੰਗ ਵਾਲੀਆਂ ਮਿਰਚਾਂ। ਵਿੱਚ ਆਪਾਂ ਪਾਤਾ ਜੀ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਅਤੇ ਮਸਾਲੇ ਵੀ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾਉਣੇ। ਕਈ ਵੱਧ ਖਾਣਾ ਪਸੰਦ ਕਰਦੇ ਆ ਜੀ ਮਸਾਲੇ, ਕਈ ਘੱਟ ਖਾਣਾ ਪਸੰਦ ਕਰਦੇ ਆ। ਤੁਸੀਂ ਨਮਕ ਮਿਰਚ ਆਪਣੇ ਹਿਸਾਬ ਨਾਲ ਪਾ ਲਓ, ਜਿੰਨਾ ਤੁਹਾਨੂੰ ਲੋੜ ਹੈ ਜੀ ਉਨੀ ਕੁ ਤੁਸੀਂ ਪਾਓ। ਵਿੱਚ ਆਪਾਂ ਪਾ ਦਿੱਤਾ ਜੀ ਪਨੀਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਾਂਗੇ ਮਸਾਲੇ ਦੇ।
ਹੁਣ ਆਪਾਂ ਪਾਵਾਂਗੇ ਜੀ ਇੱਕ ਕੱਪ ਇਹਦੇ ਵਿੱਚ ਦੁੱਧ ਦਾ। ਜੇ ਤੁਹਾਨੂੰ ਵੀ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਹੋਣ ਜੀ, ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪ੍ਰੀ ਹੀਟ ਕਰਾਂਗੇ। ਦੇਖੋ ਫਰੈਂਡਸ, ਤੁਹਾਨੂੰ ਵੀ ਦਿਖ ਰਿਹਾ ਹੋਊਗਾ ਕਿੰਨਾ ਸੋਹਣਾ ਆਪਣੇ ਪਨੀਰ ਦੀ ਭੁਰਜੀ ਸਵਾਦ ਟੇਸਟੀ ਬਣ ਰਹੀ ਹੈ। ਦੇਖੋ, ਆਪਣਾ ਜਿਹੜਾ ਸਾਰਾ ਦੁੱਧ ਹੈ ਜੀ, ਉਹ ਵਿੱਚ ਇਹਦੇ ਮਿਕਸ ਹੋ ਜਾਊਗਾ। ਮਿਕਸ ਹੋ ਕੇ ਦੁੱਧ ਦਾ ਜਿਹੜਾ ਟੇਸਟ ਆ, ਉਹ ਅੱਡ ਹੀ ਆਊਗਾ। ਦੇਖੋ, ਤੁਸੀਂ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਆਪਣੀ ਪਨੀਰ ਦੀ ਭੁਰਜੀ ਲੱਗ ਰਹੀ ਹੈ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਜਦ ਇਹਦਾ ਤੇਲ ਜਿਹਾ ਮਾੜਾ ਜਿਹਾ ਆਪਾਂ ਨੂੰ ਸਾਈਡਾਂ 'ਤੇ ਦਿਖਣ ਲੱਗ ਜੂਗਾ ਨਾ, ਫਿਰ ਆਪਾਂ ਇਹਨੂੰ ਬੰਦ ਕਰ ਦਿਆਂਗੇ। ਇਹਦਾ ਮਤਲਬ ਆਪਣੀ ਸਬਜ਼ੀ ਹੋ ਗਈ ਹੈ। ਆਹ ਦੇਖੋ ਫਰੈਂਡਸ, ਆਪਣੀ ਪਨੀਰ।